ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ ਆਪਣੇ ਪੇਜ ਦੇ ਉੱਤੇ, ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ ਜੀ। ਤੇ ਕਹਿੰਦੇ ਹੁੰਦੇ ਆ ਨਾ, ਲੋਕਾਂ ਦਾ ਕੰਮ ਹੁੰਦਾ ਬੋਲਣਾ, ਲੋਕਾਂ ਦੀਆਂ ਗੱਲਾਂ ਤੇ ਧਿਆਨ ਆ ਜਿਹੜਾ ਨਾ ਦਿਆ ਕਰੋ। ਤੇ ਅੱਜ ਦੀ ਆਪਣੀ ਵੀਡੀਓ ਹੈ ਜੀ ਲੋਕਾਂ ਦੀ ਸੋਚ ਬਾਰੇ, ਹੈ ਨਾ। ਕਹਿੰਦੇ ਹੁੰਦੇ ਆ ਜੀ ਵੀ ਕਹਿੰਦੇ ਸਮਝਦਾਰ ਇਨਸਾਨ ਦਾ ਤਾਂ ਦਿਮਾਗ ਚੱਲਦਾ ਹੁੰਦਾ ਤੇ ਘੱਟ ਬੋਲਦਾ ਹੁੰਦਾ, ਤੇ ਜਿਹੜੇ ਮੂਰਖ ਲੋਕ ਹੁੰਦੇ ਆ ਉਹਦਾ ਦਿਮਾਗ ਤਾਂ ਚੱਲਦਾ ਨਹੀਂ ਹੁੰਦਾ, ਉਹਨਾਂ ਦੀਆਂ ਜ਼ਬਾਨਾਂ ਚੱਲਦੀਆਂ ਹੁੰਦੀਆਂ, ਹਨਾ। ਸਾਰਾ ਦਿਨ ਕਚਰ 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 ਕਰੀ ਜਾਂਦੇ ਆ। ਠੀਕ ਹੈ, ਤੁਸੀਂ ਚੰਗਾ ਕਰੋਗੇ ਤਾਂ ਵੀ ਮਾੜਾ, ਜੇ ਮਾੜਾ ਕਰੋਗੇ ਤਾਂ ਭਾਈ ਮਾੜਾ ਕਹਿਣਾ ਹੀ। ਇਸ ਕਰਕੇ ਲੋਕਾਂ ਦੀਆਂ ਗੱਲਾਂ ਤੇ ਧਿਆਨ ਨਾ ਦਿਆ ਕਰੋ ਤੇ ਆਪਦੀ ਜ਼ਿੰਦਗੀ ਆਪਣੇ ਅੰਦਾਜ਼ ਦੇ ਵਿੱਚ ਜਿਓ। ਕਦੇ ਵੀ ਆਪਦੇ ਸ਼ੌਂਕ ਲਈ ਨਾ ਦੇ ਮਗਰ ਮਤਲਬ ਨਾ ਭੱਜਿਆ ਕਰੋ, ਹਨਾ। ਆਪਣੇ ਮਕਸਦ ਦੇ ਮਗਰ ਭੱਜਿਆ ਕਰੋ ਵੀ ਮੇਰਾ ਮਕਸਦ ਕੀ ਹੈ, ਇਹ ਮਕਸਦ ਨੂੰ ਮੈਂ ਪੂਰਾ ਕਰਨਾ। ਜਦੋਂ ਤੁਹਾਡੇ ਮਕਸਦ ਪੂਰੇ ਹੋਣਗੇ, ਤੁਸੀਂ ਇੱਕ ਲੈਵਲ ਅਚੀਵ ਕਰ ਲਓਗੇ ਨਾ, ਤੇ ਸ਼ੌਂਕ ਤਾਂ ਫਿਰ ਤੁਸੀਂ ਆਪਣੇ ਆਪ ਹੀ ਪੂਰੇ ਕਰਨ ਜੋਗੇ ਹੋ ਜਾਓਗੇ। ਕਹਿੰਦੇ ਵੀ ਅੱਜ ਕੱਲ੍ਹ ਲੋਕਾਂ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਹਾਂ, ਗੱਲਾਂ ਸਭ ਦੀਆਂ ਸੁਣੋ, ਸਭ ਦੇ ਵਿਚਾਰ ਫੈਸਲੇ ਜਾਣੋ ਤੇ ਵਿਸ਼ਵਾਸ ਕਰੋ, ਕਿਉਂਕਿ ਵਿਸ਼ਵਾਸ ਤੋਂ ਬਿਨਾਂ ਜ਼ਿੰਦਗੀ ਨਹੀਂ ਚੱਲਦੀ ਹੈਗੀ, ਹੈ ਨਾ। ਪਰ ਮੂਰਖ ਨਾ ਬਣੋ, ਠੀਕ ਹੈ, ਵੀ ਅੱਖਾਂ ਮੀਚ ਕੇ ਨਾ ਅੰਧਾ ਧੁੰਦ ਵਿਸ਼ਵਾਸ ਕਿਸੇ ਤੇ ਕਰੋ, ਮੂਰਖ ਨਾ ਬਣੋ, ਵਿਸ਼ਵਾਸ ਕਰੋ। ਕਦੇ ਵੀ ਲੋਕਾਂ ਨੂੰ ਇਹ ਫਰਕ ਨਹੀਂ ਪੈਂਦਾ ਵੀ ਤੁਸੀਂ ਖੁਸ਼ ਹੋ ਜਾਂ ਉਦਾਸ ਹੋ, ਹਨਾ। ਲੋਕਾਂ ਨੂੰ ਇਸ ਗੱਲ ਦੇ ਨਾਲ ਫਰਕ ਜ਼ਰੂਰ ਪੈ ਜਾਂਦਾ ਵੀ ਤੁਸੀਂ ਉਹਨਾਂ ਨੂੰ ਖੁਸ਼ ਰੱਖ ਸਕਦੇ ਹੋ ਜਾਂ ਨਹੀਂ, ਜਾਂ ਖੁਸ਼ ਰੱਖਦੇ ਹੋ। ਇਸ ਕਰਕੇ ਵੀ ਕਿਸੇ ਦੀ ਕਹੀ ਹੋਈ ਗੱਲ ਦਾ ਤਾਂ ਬਿਲਕੁਲ ਵੀ ਬੁਰਾ ਨਾ ਮੰਨਿਆ ਕਰੋ।
ਜੇ ਚਾਰ ਚੁਫੇਰੇ ਨਿਰਾਸ਼ਾ ਹੀ ਹੋਵੇ ਨਾ, ਤੇ ਬਸ ਸਿਰ ਫਿਰ ਐਂ ਫੜ ਕੇ ਨਹੀਂ ਬੈਠਣਾ ਚਾਹੀਦਾ ਵੀ ਹਾਏ ਮੈਥੋਂ ਨਹੀਂ ਹੁੰਦਾ, ਮੈਂ ਨਹੀਂ ਕੁਛ ਕਰ ਸਕਦਾ, ਹੈ ਨਾ, ਤੇ ਵੀ ਚਾਰ ਚੁਫੇਰੇ ਹਨੇਰਾ ਹੀ ਹਨੇਰਾ, ਮੈਨੂੰ ਤਾਂ ਕੁਛ ਦਿਖਦਾ ਨਹੀਂ। ਚਾਰ ਚੁਫੇਰੇ ਹਨੇਰੇ ਦਾ ਮਤਲਬ ਇਹ ਨਹੀਂ ਵੀ ਚਾਰ ਚੁਫੇਰੇ ਹਨੇਰਾ ਹੀ ਹੈ, ਤੁਹਾਡੇ ਅੱਖਾਂ 'ਤੇ ਪੱਟੀ ਬੱਝ ਚੁੱਕੀ ਹੈ, ਉਸ ਨੂੰ ਖੋਲ੍ਹੋ ਤੇ ਤੁਹਾਨੂੰ ਚਾਰ ਚੁਫੇਰੇ ਚਾਨਣ ਹੀ ਦਿਸੂਗਾ। ਕਹਿਣ ਦਾ ਭਾਵ ਹੈ ਉਸ ਨਿਰਾਸ਼ਾ ਦੇ ਵਿੱਚੋਂ ਨਿਕਲੋ, ਕੁਛ ਨਾ ਕੁਛ ਕਰਨ ਦੀ ਕੋਸ਼ਿਸ਼ ਕਰੋ ਤੇ ਤੁਹਾਨੂੰ ਵੀ ਚਾਰ ਚੁਫੇਰੇ ਬੱਲਬ ਹੀ ਜਗਦੇ ਨਜ਼ਰ ਆਉਣਗੇ। ਚਾਰ ਚੁਫੇਰਾ ਆਪਦੀ ਜ਼ਿੰਦਗੀ ਜਿਉਣੀ ਸ਼ੁਰੂ ਕਰੋਗੇ ਨਾ, ਚਾਰ ਚੁਫੇਰਾ ਹੀ ਸੋਹਣਾ ਲੱਗੂਗਾ। ਕਈ ਵਾਰੀ ਜਦੋਂ ਆਪਣਾ ਦਿਮਾਗ ਹੈ ਇਹ ਥੱਕਣ ਲੱਗ ਜੇ ਨਾ, ਵੀ ਸੈਡ ਰਹਿਣ ਲੱਗ ਜੇ, ਨਿਰਾਸ਼ਾ ਦੇ ਵੱਲ ਚੱਲਿਆ ਜਾਣਾ ਚਾਹੀਦਾ ਹੈ ਨਾ, ਬਹੁਤ ਜ਼ਿਆਦਾ ਕੰਮ ਦਾ ਜਿਹੜਾ ਬੋਝ ਆਪਣੇ ਦਿਮਾਗ 'ਤੇ ਹੋ ਜਾਂਦਾ ਹੈ, ਤੇ ਫਿਰ ਉਦੋਂ ਕੰਮ ਦਾ ਬੋਝ ਆ ਜਿਹੜਾ ਆਪਦੇ ਦਿਮਾਗ ਤੋਂ ਥੋੜ੍ਹਾ ਜਿਹਾ ਘਟਾ ਲੈਣਾ ਚਾਹੀਦਾ। ਆਪਦੇ ਕੰਮ ਨੂੰ ਥੋੜ੍ਹੇ ਦਿਨ ਬ੍ਰੇਕ ਦਿਓ, ਇੰਜੋਏ ਕਰੋ, ਹੋਲੀਡੇ 'ਤੇ ਜਾਓ, ਹੈ ਨਾ, ਛੁੱਟੀਆਂ ਮਨਾਉਣ ਜਾਓ, ਘੁੰਮਣ ਜਾਓ, 2-4 ਦਿਨ ਦਿਮਾਗ ਨੂੰ ਰੀਫਰੈਸ਼ ਜ਼ਰੂਰ ਕਰੋ ਜੀ। ਤੇ ਜੇ ਤੁਹਾਡਾ ਦਿਲ ਥੱਕਣ ਲੱਗ ਜੇ ਵੀ ਮੇਰਾ ਤਾਂ ਦਿਲ ਨਹੀਂ ਲੱਗਦਾ, ਫਿਰ ਤੁਸੀਂ ਕੰਮ ਦਾ ਜਿਹੜਾ ਬੋਝ ਆ ਵਧਾ ਲਓ। ਆਪਣੇ ਆਪ ਨੂੰ ਜਿੰਨਾ ਬਿਜ਼ੀ ਰੱਖੋਗੇ, ਉਨਾ ਹੀ ਤੁਹਾਡਾ ਦਿਲ ਆ ਜਿਹੜਾ ਲੱਗਣਾ ਸ਼ੁਰੂ ਹੋ ਜਾਵੇਗਾ। ਜੇ ਤੁਹਾਡੇ ਦਿਮਾਗ ਦੇ ਵਿੱਚ, ਹੈ ਨਾ, ਨੈਗੇਟਿਵ ਖਿਆਲ ਆਉਣ ਲੱਗ ਜਾਣ ਵੀ ਇਹ ਕੰਮ ਨਹੀਂ ਮੈਥੋਂ ਹੁੰਦਾ, ਇਹ ਤਾਂ ਹੁੰਦਾ ਹੀ ਨਹੀਂ ਹੈਗਾ, ਤਾਂ ਉਦੋਂ ਇਹ ਸੋਚੋ, ਥੋੜ੍ਹਾ ਜਿਹਾ ਧਿਆਨ ਉਦੋਂ ਪਰਮਾਤਮਾ ਵੱਲ ਲਗਾ ਲਓ, ਹੈ ਨਾ, ਵੀ ਪਰਮਾਤਮਾ ਜੋ ਕਰੂਗਾ ਚੰਗਾ ਹੀ ਕਰੂਗਾ। ਥੋੜ੍ਹਾ ਜਿਹਾ ਸਬਰ ਤੇ ਪੇਸ਼ੈਂਸ ਤੁਹਾਨੂੰ ਇਸ ਮੁਸ਼ਕਲ ਦੇ ਵਿੱਚੋਂ ਕੱਢ ਦੇਵੇਗਾ। ਸ਼ਾਂਤੀ ਦੇ ਨਾਲ ਜੇ ਤੁਸੀਂ ਥੋੜ੍ਹਾ ਟਾਈਮ